ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੁਸੀਂ ਟਾਈਟਲ ਤੇ ਥੰਬਨੇਲ ਤੋਂ ਸਮਝ ਗਏ, ਅੱਜ ਆਪਾਂ ਗੱਲ ਕਰਾਂਗੇ ਕਿਸਾਨ ਮੇਲਿਆਂ ਦੀ, ਹੈ ਨਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਿਸਾਨ ਮੇਲੇ ਡੇਟਾਂ ਦਾ ਜਿਹੜਾ ਉਹ ਐਲਾਨ ਕਰਤਾ ਤੇ ਸਤੰਬਰ ਮਹੀਨੇ ਵਿੱਚ ਸਾਰੇ ਕਿਸਾਨ ਮੇਲੇ ਲੱਗਣਗੇ। ਤੁਹਾਨੂੰ ਸਾਰੀ ਆਪਾਂ ਡੇਟ ਦੱਸਾਂਗੇ ਨਾ, ਕਿੱਥੇ ਕਿੱਥੇ ਕਿਸਾਨ ਮੇਲੇ ਲੱਗਣਾ ਸਾਰੇ ਦੱਸਾਂਗੇ। ਤੇ ਇਹ ਜਿਹੜੇ ਕਿਸਾਨ ਮੇਲੇ ਹੁੰਦੇ ਆ ਐਗਰੀਕਲਚਰ ਸੰਬੰਧਿਤ ਹੁੰਦੇ ਆ ਨਾ, ਇੱਥੇ ਖੇਤੀਬਾੜੀ ਦੇ ਬਹੁਤ ਸਾਰੇ ਐਪਲੀਮੈਂਟ, ਬਹੁਤ ਵੱਡੇ ਵੱਡੀ ਕੰਪਨੀਆਂ ਆਪਣੀਆਂ ਨਾ ਖੇਤੀਬਾੜੀ ਦੇ ਐਪਲੀਮੈਂਟ ਜਿਹੜੇ ਲੈ ਕੇ ਆਉਂਦੇ ਨੇ, ਨਵੀਂ ਤਕਨੀਕ ਜਿਹੜੀ ਆ ਗਈ ਹੈ ਨਾ, ਉਹ ਸਾਰੀ ਇੱਥੇ ਕਿਸਾਨ ਮੇਲੇ ਨੂੰ ਦੇਖਣ ਨੂੰ ਮਿਲ ਜੂਗੀ। ਬਾਕੀ ਬੀਜ ਵਗੈਰਾ ਹੋ ਗਏ ਨਾ, ਖਾਦ ਹੋ ਗਈ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਇੱਥੇ ਆਉਂਦੀਆਂ ਨੇ। ਬਾਕੀ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਨਹੀਂ ਤੁਹਾਨੂੰ ਨਾਲ ਚਲਾ ਕੇ ਉਹ ਦੱਸ ਦਿੰਦੇ ਆ ਨਾ। ਤੇ ਬਾਕੀ ਜੇ ਜਾਣਕਾਰੀ ਚੰਗੀ ਲੱਗੀ ਇਹਨੂੰ ਸਾਂਝੀ ਕਰ ਦਿਓ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਾਂ ਸਾਰੇ ਕਿਸਾਨ ਮੇਲੇ ਜਿਹੜੇ ਉਹ ਦਿਖਾਵਾਂਗੇ। ਤੇ ਪਹਿਲਾ ਜਿਹੜਾ ਕਿਸਾਨ ਮੇਲਾ ਲੱਗ ਰਿਹਾ ਸਤੰਬਰ ਮਹੀਨੇ ਦੇ ਵਿੱਚ ਨਾ, ਉਹ ਲੱਗ ਰਿਹਾ 10 ਸਤੰਬਰ ਨੂੰ ਤੇ ਇਹ ਲੱਗ ਰਿਹਾ ਜੀ ਨਾਗ ਕਲਾਂ ਜਹਾਂਗੀਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਹਿਲਾ ਕਿਸਾਨ ਮੇਲਾ ਲੱਗ ਰਿਹਾ, ਜਿਹੜਾ ਕਿ 10 ਸਤੰਬਰ ਨੂੰ ਲੱਗ ਰਿਹਾ ਹੈ ਨਾ। ਤੇ ਬਹੁਤ ਵੱਡੇ ਕਿਸਾਨ ਮੇਲੇ ਹੁੰਦੇ ਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਰਾਏ ਜਾਂਦੇ ਆ। ਤੇ ਪਹਿਲਾ 10 ਸਤੰਬਰ ਨੂੰ ਲੱਗ ਰਿਹਾ ਜੀ ਨਾਗ ਕਲਾਂ ਜਹਾਂਗੀਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਬਾਕੀ ਮੈਂ ਨੀਚੇ ਨਾ ਮੈਂਸ਼ਨ ਕਰ ਦਿੰਦਾ ਡੇਟ ਜਿਹੜੀ ਮੈਂ ਨਾਲ ਬੋਲਦਾ, ਤੇ ਤੁਸੀਂ ਉਹਦੇ ਆਪਣੀ ਕਾਪੀ 'ਤੇ ਲਿਖ ਲਓ ਚਾਹੇ ਕਈ ਵਾਰ, ਜਾਂ ਵੀਡੀਓ ਸਕਰੀਨਸ਼ਾਟ ਲੈ ਲਿਓ, ਹੈ ਨਾ। ਤੇ ਦੂਜਾ ਕਿਸਾਨ ਮੇਲਾ ਪਹਿਲਾ ਲੱਗ ਰਿਹਾ ਜੀ 10 ਸਤੰਬਰ ਨੂੰ, 10 ਸਤੰਬਰ ਨਾਗ ਕਲਾਂ ਜਹਾਂਗੀਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਦੂਜਾ ਕਿਸਾਨ ਮੇਲਾ ਲੱਗ ਰਿਹਾ ਜੀ 2 ਦਿਨਾਂ ਬਾਅਦ, ਠੀਕ ਹੈ ਜੀ। ਉਸ ਤੋਂ 2 ਦਿਨਾਂ ਬਾਅਦ ਦੂਜਾ ਕਿਸਾਨ ਮੇਲਾ ਲੱਗ ਰਿਹਾ ਬੱਲੋਵਾਲ ਸੌਂਖੜੀ। ਜਿਹੜਾ ਦੂਜਾ ਕਿਸਾਨ ਮੇਲਾ ਉਹ ਬੱਲੋਵਾਲ ਸੌਂਖੜੀ ਲੱਗ ਰਿਹਾ, ਉਹ ਲੱਗ ਰਿਹਾ ਜੀ 12 ਸਤੰਬਰ ਨੂੰ, ਠੀਕ ਹੈ ਜੀ। 12 ਸਤੰਬਰ ਨੂੰ ਦੂਜਾ ਕਿਸਾਨ ਮੇਲਾ ਲੱਗ ਰਿਹਾ। ਤੇ ਲੁਧਿਆਣੇ ਦਾ ਕਿਸਾਨ ਮੇਲਾ ਵੀ ਤੁਹਾਨੂੰ ਆਪਾਂ ਦੱਸਾਂਗੇ ਕਦ ਲੱਗੂਗਾ। ਤੇ ਲੁਧਿਆਣੇ ਦਾ ਕਿਸਾਨ ਮੇਲਾ ਜਿਹੜਾ ਹੁੰਦਾ ਉਹ 2 ਦਿਨ ਲੱਗਦਾ, ਠੀਕ ਹੈ ਜੀ। ਉਹ ਵੀ ਤੁਹਾਨੂੰ ਆਪਾਂ ਡੇਟ ਦੱਸਾਂਗੇ, ਵੀਡੀਓ ਐਂਡ ਤੱਕ ਵਾਚ ਕਰ ਲਿਓ। ਬਾਕੀ ਜਾਣਕਾਰੀ ਚੰਗੀ ਲੱਗੀ ਇਹਨੂੰ ਅੱਗੇ ਵੱਧ ਤੋਂ ਵੱਧ ਸਾਂਝੀ ਕਰ ਦਿਓ। ਬਾਕੀ ਮੈਂ ਥੋੜ੍ਹੀ ਜਿਹੀ ਕਲਿੱਪਾਂ ਚਲਾ ਦਿੰਦਾ ਨਾ, ਤੁਹਾਨੂੰ ਮੈਂ ਦਿਖਾ ਦਿੰਦਾ ਕਿਸਾਨ ਮੇਲੇ ਜਿਹੜੇ ਆਪਾਂ ਕਵਰ ਕਰੇ ਤੀ ਹੈ ਨਾ। ਤੇ ਆਪਾਂ ਤਕਰੀਬਨ 4-5 ਸਾਲ ਤੋਂ ਜਿਹੜੇ ਕਿਸਾਨ ਮੇਲੇ ਕਵਰ ਕਰਦੇ ਆਉਂਦੇ ਆ ਤੇ ਇਸ ਵਾਰ ਵੀ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਅਗਲਾ ਕਿਸਾਨ ਮੇਲਾ ਦੱਸਦਾ, ਜਿਹੜਾ ਤੀਜਾ ਕਿਸਾਨ ਮੇਲਾ ਲੱਗਣਾ ਜੀ। ਤੀਜਾ ਕਿਸਾਨ ਮੇਲਾ ਲੱਗਣਾ ਜੀ 16 ਸਤੰਬਰ ਰੌਣੀ ਪਟਿਆਲੇ ਦੇ ਵਿੱਚ, ਠੀਕ ਹੈ ਜੀ। ਤੀਜਾ ਜਿਹੜਾ ਕਿਸਾਨ ਮੇਲਾ ਲੱਗਣਾ 16 ਸਤੰਬਰ ਰੌਣੀ ਪਟਿਆਲੇ ਦੇ, 16 ਸਤੰਬਰ ਨੂੰ ਇਹ ਲੱਗ ਰਿਹਾ ਜੀ ਤੀਜਾ ਕਿਸਾਨ ਮੇਲਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਹੈ ਨਾ। ਤੇ ਜਾਣਕਾਰੀ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਨਾ। ਬਾਕੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਚੌਥਾ ਕਿਸਾਨ ਮੇਲਾ ਨਾ, ਤੇ ਆਪਾਂ ਤੁਹਾਨੂੰ ਲੁਧਿਆਣੇ ਵਾਲੇ ਵੀ ਦੱਸਾਂਗੇ, ਲੁਧਿਆਣੇ ਕਿਸਾਨ ਮੇਲੇ ਵੀ ਇਹਦੇ ਵਿੱਚ ਹੀ ਲੱਗ ਰਹੇ ਹਨ, ਉਹ ਵੀ ਤੁਹਾਨੂੰ ਸਾਰੇ ਆਪਾਂ ਦੱਸਾਂਗੇ, ਵੀਡੀਓ ਐਂਡ ਤੱਕ ਵਾਚ ਕਰ ਲਿਓ। ਤੇ ਜਿਹੜਾ ਚੌਥਾ ਕਿਸਾਨ ਮੇਲਾ ਲੱਗ ਰਿਹਾ ਫਰੀਦਕੋਟ ਦੇ ਵਿੱਚ ਲੱਗ ਰਿਹਾ ਜੀ, ਉਹ ਲੱਗ ਰਿਹਾ 18 ਸਤੰਬਰ ਨੂੰ 2025, ਠੀਕ ਹੈ ਜੀ। 18 ਸਤੰਬਰ 2025 ਨੂੰ ਇਹ ਕਿਸਾਨ ਮੇਲਾ ਲੱਗ ਰਿਹਾ ਜੀ ਫਰੀਦਕੋਟ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਲੱਗ ਰਿਹਾ ਜੀ ਪੰਜਵਾਂ ਕਿਸਾਨ ਮੇਲਾ। ਪੰਜਵਾਂ ਕਿਸਾਨ ਮੇਲਾ ਜਿਹੜਾ ਲੱਗ ਰਿਹਾ ਜੀ ਉਹ ਲੱਗ ਰਿਹਾ 24 ਸਤੰਬਰ ਗੁਰਦਾਸਪੁਰ ਦੇ ਵਿੱਚ, ਠੀਕ ਹੈ ਜੀ। 24 ਸਤੰਬਰ ਨੂੰ ਗੁਰਦਾਸਪੁਰ ਦੇ ਵਿੱਚ ਜਿਹੜਾ ਕਿਸਾਨ ਮੇਲਾ ਉਹ ਲੱਗ ਰਿਹਾ। ਤੇ ਬਾਕੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੇ ਕਿਹੜੇ ਆਪਣੇ ਭੈਣ ਭਰਾ ਸੱਜਣ ਮਿੱਤਰ ਇਹ ਮੇਲੇ ਤੇ ਆਉਣਗੇ, ਹੈ ਨਾ। ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਾਂ ਵੀ ਇਹ ਮੇਲਿਆਂ ਤੇ ਜਾਵਾਂਗੇ, ਹੈ ਨਾ, ਮੇਲੇ ਕਵਰ ਕਰਾਂਗੇ, ਤੁਹਾਨੂੰ ਸਾਰੇ ਆਪਾਂ ਆਪਣੀ ਵੀਡੀਓ 'ਚ ਦਿਖਾਵਾਂਗੇ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾ। ਫੇਸਬੁੱਕ ਤੇ ਵੀ ਸੇਮ ਹੀ ਆਪਣਾ ਨਾਮ Amrit gill vlog, ਉੱਥੇ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ। ਇੰਸਟਾ ਤੇ ਵੀ ਆਪਣਾ ਸੇਮ ਹੀ ਆ ਨਾ।
ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜਾ ਲੁਧਿਆਣੇ ਦੇ ਕਿਸਾਨ ਮੇਲੇ ਲੱਗਣੇ ਆ, ਉਹ 2 ਦਿਨ ਲੱਗਣੇ ਆ, ਠੀਕ ਆ ਜੀ। 24 ਸਤੰਬਰ ਨੂੰ ਹੋ ਗਿਆ ਗੁਰਦਾਸਪੁਰ, ਜਿਵੇਂ 10 ਸਤੰਬਰ ਨੂੰ ਹੋ ਗਿਆ ਜੀ ਨਾਗ ਕਲਾਂ ਜਹਾਂਗੀਰ, 12 ਸਤੰਬਰ ਹੋ ਗਿਆ ਬੱਲੋਵਾਲ ਸੌਂਖੜੀ, 16 ਸਤੰਬਰ ਹੋ ਗਿਆ ਰੌਣੀ ਪਟਿਆਲਾ, 18 ਸਤੰਬਰ ਹੋ ਗਿਆ ਫਰੀਦਕੋਟ, 24 ਸਤੰਬਰ ਹੋ ਗਿਆ ਗੁਰਦਾਸਪੁਰ। ਹੁਣ ਇਸ ਤੋਂ ਅਗਲਾ ਜਿਹੜਾ ਕਿਸਾਨ ਮੇਲਾ ਲੱਗਣਾ, ਉਹ ਲੱਗਣਾ ਜੀ ਲੁਧਿਆਣੇ ਸ਼ਹਿਰ ਦੇ ਵਿੱਚ। ਲੁਧਿਆਣੇ ਜਿਹੜਾ ਕਿਸਾਨ ਮੇਲਾ ਲੱਗਣਾ, ਉਹ 2 ਦਿਨ ਲੱਗਣਾ, 26 ਤੇ 27 ਸਤੰਬਰ, ਠੀਕ ਹੈ ਜੀ। 26 ਤੇ 27 ਸਤੰਬਰ ਨੂੰ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਕਿਸਾਨ ਮੇਲਾ ਲੱਗ ਰਿਹਾ ਜੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੀ ਡੇਟਾਂ ਨੇ ਸਾਰੀਆਂ ਉਹ ਕਿਸਾਨ ਮੇਲੇ ਦੀਆਂ ਨਾ, ਉਹਨਾਂ ਦਾ ਐਲਾਨ ਕਰਤਾ। ਤੇ 24, 26 ਤੇ 27 ਸਤੰਬਰ ਨੂੰ ਤੇ 24 ਨੂੰ ਗੁਰਦਾਸਪੁਰ ਹੋ ਗਿਆ ਜਿਵੇਂ, ਸੌਰੀ। ਤੇ ਉਸ ਤੋਂ ਜਿਹੜਾ ਲਾਸਟ ਤੇ ਆਖਰੀ ਕਿਸਾਨ ਮੇਲਾ ਨਾ, ਉਹ ਲੱਗਣਾ ਜੀ 30 ਸਤੰਬਰ ਨੂੰ, ਉਹ ਲੱਗਣਾ ਬਠਿੰਡੇ ਸ਼ਹਿਰ ਦੇ ਵਿੱਚ, ਠੀਕ ਆ ਜੀ। ਤੇ ਮੈਂ ਤੁਹਾਨੂੰ ਇੱਕ ਵਾਰ ਫੇਰ ਤੋਂ ਸਾਰੀਆਂ ਡੇਟਾਂ ਜਿਹੜੀਆਂ ਬੋਲ ਦਿੰਦਾ, ਤੁਸੀਂ ਲਿਖਣੀਆਂ ਲਿਖ ਸਕਦੇ ਹੋ। ਪਹਿਲਾ ਕਿਸਾਨ ਮੇਲਾ ਲੱਗ ਰਿਹਾ ਜੀ 10 ਸਤੰਬਰ ਨਾਗ ਕਲਾਂ ਜਹਾਂਗੀਰ, ਦੂਜਾ ਕਿਸਾਨ ਮੇਲਾ ਲੱਗ ਰਿਹਾ ਬੱਲੋਵਾਲ ਸੌਂਖੜੀ 12 ਸਤੰਬਰ, ਤੇ ਤੀਜਾ ਕਿਸਾਨ ਮੇਲਾ ਲੱਗ ਰਿਹਾ 16 ਸਤੰਬਰ ਰੌਣੀ ਪਟਿਆਲਾ, ਚੌਥਾ ਕਿਸਾਨ ਮੇਲਾ ਲੱਗ ਰਿਹਾ ਜੀ ਫਰੀਦਕੋਟ 18 ਸਤੰਬਰ, ਤੇ ਪੰਜਵਾਂ ਕਿਸਾਨ ਮੇਲਾ ਲੱਗ ਰਿਹਾ 24 ਸਤੰਬਰ ਗੁਰਦਾਸਪੁਰ, ਤੇ ਛੇਵਾਂ ਕਿਸਾਨ ਮੇਲਾ ਲੱਗ ਰਿਹਾ ਜੀ 26 ਤੇ 27 ਸਤੰਬਰ 2025 ਲੁਧਿਆਣਾ, ਤੇ ਉਸ ਤੋਂ ਬਾਅਦ ਸੱਤਵਾਂ ਕਿਸਾਨ ਮੇਲਾ ਜਿਹੜਾ ਲੱਗ ਰਿਹਾ ਬਠਿੰਡੇ ਸ਼ਹਿਰ ਦੇ ਵਿੱਚ ਲੱਗ ਰਿਹਾ 30 ਸਤੰਬਰ ਨੂੰ। ਤੇ ਇਹ ਸਾਰੀਆਂ ਕਿਸਾਨ ਮੇਲੇ ਦੀਆਂ ਤਰੀਕਾਂ ਦਾ ਐਲਾਨ ਤੀ ਜਿਹੜਾ ਨਾ ਪੰਜਾਬ ਯੂਨੀਵਰਸਿਟੀ ਵੱਲੋਂ ਆਪਣੀ ਵੈਬਸਾਈਟ 'ਤੇ ਹੀ ਪਾ ਦਿੱਤਾ ਗਿਆ। ਬਾਕੀ ਉੱਦਾਂ ਵੀ ਹੈ ਨਾ ਸਾਰੇ ਮਤਲਬ ਤਕਰੀਬਨ ਪਤਾ ਹੀ ਲੱਗ ਜਾਊਗਾ ਸਾਰਿਆਂ ਨੂੰ, ਕਿਸਾਨ ਮੇਲੇ ਦੇ ਭਰਾ ਜਾਂਦੇ ਰਹਿੰਦੇ ਨੇ ਨਾ, ਉਹ ਸਰਚ ਕਰ ਲੈਂਦੇ ਆ। ਬਾਕੀ ਫੇਰ ਵੀ ਜੇ ਕਿਸੇ ਤੱਕ ਇਹ ਜਾਣਕਾਰੀ ਨਹੀਂ ਪਹੁੰਚੀ ਤਾਂ ਤੁਸੀਂ ਉਹਨੂੰ ਵੀਡੀਓ ਸ਼ੇਅਰ ਕਰ ਦਿਓ, ਤੇ ਬਾਕੀ ਜੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਅੱਗੇ ਸਾਂਝੀ ਕਰ ਦਿਓ। ਬਾਕੀ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਫੇਸਬੁੱਕ ਤੇ ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਸੇਮ ਨਾਮ ਤੇ ਜਿਹੜਾ ਫੋਲੋ ਕਰ ਸਕਦੇ ਹੋ। ਕੋਈ ਵੀ ਤੁਹਾਡਾ ਕੁਐਸਚਨ ਆ, ਕੋਈ ਵੀ ਤੁਹਾਡਾ ਹਨਾ ਦੇ ਕੋਈ ਵੀ ਸਵਾਲ ਆ, ਉਹ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ DM ਕਰ ਸਕਦੇ ਹੋ Amrit gill vlog ਤੇ, ਉੱਥੇ ਮੈਂ ਤੁਹਾਡੇ ਮੈਸੇਜ ਜ਼ਰੂਰ ਦੇਖੂੰਗਾ। ਤੇ ਬਾਕੀ ਜੇ ਜਾਣਕਾਰੀ ਚੰਗੀ ਲੱਗੀ ਇਹਨੂੰ ਅੱਗੇ ਸਾਂਝੀ ਕਰੋ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇਸ ਵਾਰ ਵੀ ਆਪਾਂ ਜਿਹੜੇ ਇਹ ਕਿਸਾਨ ਮੇਲੇ ਕਵਰ ਕਰਾਂਗੇ। ਸੋ ਕਿਸਾਨ ਮੇਲੇ ਦੀ ਸਾਰੀ ਕਵਰੇਜ ਦੇਖਣ ਲਈ, ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।